ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਜੀ, ਪਿੰਡ ਰਾਏਪੁਰ ਰਾਈਆਂ, ਮੰਡ ਮਹਿਤਪੁਰ, ਨਕੋਦਰ। ਇਹ ਜੋ ਹਰ ਸਾਲ ਦੀ ਤਰ੍ਹਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਆ ਦੋ ਤਰੀਕ ਨੂੰ, ਤੇ ਚਾਰ ਤਰੀਕ ਨੂੰ ਜਿਹੜਾ ਨਗਰ ਕੀਰਤਨ ਹੋਵੇਗਾ। ਚਾਰ ਤਰੀਕ ਨੂੰ ਸਵੇਰ ਨੂੰ ਭੋਗ ਪੈ ਜਾਣਾ ਅੰਮ੍ਰਿਤ ਵੇਲੇ, ਤਕਰੀਬਨ ਅੱਠ ਸਾਢੇ ਅੱਠ ਵਜੇ ਦੇ ਕਰੀਬ ਨਗਰ ਕੀਰਤਨ ਆਰੰਭ ਹੋ ਜਾਣਾ। ਆਹ ਸ਼ਾਮ ਦਾ ਜਿਹੜਾ ਸੀਨ ਆ ਜੀ, ਸ਼ਾਮ ਦੀ ਵੀਡੀਓ ਆ। ਇਹ ਲੰਗਰ ਚੱਲ ਰਿਹਾ, ਕਿਵੇਂ ਬੀਬੀਆਂ ਲੰਗਰ ਦੀ ਸੇਵਾ ਕਰ ਰਹੀਆਂ, ਨਾਲ ਉਹ ਹਲਵਾਈ ਲੱਗੇ ਹੋਏ ਆ। ਤੇ ਆ ਨਾਲ ਤੁਸੀਂ ਵੇਖੋਗੇ ਟੈਂਟ ਵਿੱਚ, ਜਿੱਥੇ ਨਾ ਸਪੈਸ਼ਲ ਟੈਂਟ ਲਾਇਆ ਗਿਆ ਪ੍ਰਸ਼ਾਦਾ ਛਕਣ ਦੇ ਲਈ। ਭਾਵੇਂ ਸੰਗਤ ਜਿਹੜੀ ਆ ਕਾਫੀ ਚਲੀ ਗਈ ਸੀ, ਅੱਠ ਵੱਜ ਚੁੱਕੇ ਸੀ ਰਾਤ ਦੇ, ਅਜੇ ਵੀ ਸੰਗਤ ਕਾਫੀ ਆ। ਸਾਡੇ ਇਸ ਗੱਲੋਂ ਮਹਾਰਾਜ ਦੀ ਕਿਰਪਾ ਵੀ ਇੱਥੇ ਨਾ ਸੰਗਤ ਜਿਹੜਾ ਉਹਦਾ ਉਤਸ਼ਾਹ ਬੜਾ ਸੰਗਤ ਦਾ, ਉਹਦੇ ਮੁਤਾਬਕ ਆ ਦੇਖੋ ਭਾਵੇਂ ਅੱਠ ਵਜੇ ਹੋਏ ਆ ਰਾਤ ਦੇ, ਤੇ ਆ ਦੇਖੋ ਅਜੇ ਵੀ ਜਿਹੜੀ ਸੰਗਤ ਆ ਕਾਫੀ ਪ੍ਰਸ਼ਾਦਾ ਲੰਗਰ ਛਕ ਰਹੀ ਆ, ਕਿਉਂਕਿ ਚਾਅ ਬੜਾ ਸਵੇਰ ਨੂੰ ਜਿਹੜਾ ਚਾਰ ਤਰੀਕ ਨੂੰ ਨਗਰ ਕੀਰਤਨ ਰਾਏਪੁਰ ਰਾਈਆਂ ਤੋਂ ਆਰੰਭ ਹੋ ਕੇ ਰਾਏਪੁਰ ਗੁਜਰਾਂ, ਪਿੰਡ ਬੀਟਲਾਂ ਹੁੰਦਾ ਹੋਇਆ, ਫਿਰ ਸ਼ਾਮ ਨੂੰ ਜਿਹੜਾ ਰਾਏਪੁਰ ਰਾਈਆਂ ਮੰਡ ਬੇਟ ਵਿਖੇ ਜਿਹੜਾ ਨਗਰ ਕੀਰਤਨ ਦੀ ਸਮਾਪਤੀ ਹੋਣੀ ਆ। ਆਹ ਜਿਹੜੀ ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਟਰਾਲੀ ਜਿਹੜੀ ਆ, ਇਹ ਪਾਲਕੀ ਸਜੀ ਹੋਈ ਆ। ਸੇਵਾਦਾਰਾਂ ਨੇ ਫੁੱਲ ਲਾ ਕੇ ਜਿਹੜੀ ਆ ਪਾਲਕੀ ਸਾਹਿਬ ਤਿਆਰ ਕਰ ਦਿੱਤੀ ਆ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਨਗਰ ਕੀਰਤਨ ਸ਼ੁਰੂ ਹੋਣਾ, ਇੱਥੇ ਸੁਸ਼ੋਭਿਤ ਹੋਣਗੇ ਮਹਾਰਾਜ। ਆਹ ਵੇਖੋ ਕਿਵੇਂ ਫੁੱਲ ਲਾਏ ਆ ਸੇਵਾਦਾਰਾਂ ਨੇ, ਬੱਚਿਆਂ ਨੇ ਲਾ ਕੇ ਫੁੱਲ, ਸਪੈਸ਼ਲ ਪਾਲਕੀ ਜਿਹੜੀ ਬਣਾਈ ਹੋਈ ਆ ਟਰਾਲੀ, ਤੇ ਇਹ ਇੱਥੇ ਰੋਕ ਦਈਦੀ ਆ। ਹਰ ਸਾਲ ਬਾਅਦ ਫਿਰ ਇਹ ਜਦੋਂ ਨਗਰ ਕੀਰਤਨ ਹੁੰਦਾ, ਉਦੋਂ ਇਹ ਟਰਾਲੀ ਜਿਹੜੀ ਆ, ਪਾਲਕੀ ਆ, ਇਹਨੂੰ ਵਰਤੀਦਾ। ਆਹ ਵੇਖੋ ਕਿਵੇਂ ਇਹਨਾਂ ਨੇ ਫੁੱਲ ਲਾ ਕੇ ਸੇਵਾਦਾਰਾਂ ਨੇ, ਬੱਚਿਆਂ ਨੇ ਕਿੱਡੀ ਸੋਹਣੀ ਬਣਾ ਦਿੱਤੀ ਆ। ਆਹ ਵੇਖੀ ਚੱਲੋ, ਹੁਣ ਆਹ ਜਿਹੜੀਆਂ ਲੜੀਆਂ ਲਾਤੀਆਂ, ਆਹ ਵੇਖੋ। ਇਸ ਗੱਲੋਂ ਮਾਲਕ ਦੀ ਕਿਰਪਾ, ਭਾਵੇਂ ਇੱਥੇ ਆਬਾਦੀ ਤਾਂ ਥੋੜ੍ਹੀ ਆ, ਪਰ ਸੰਗਤ ਲਾਗੇ ਲਾਗੇ ਪਿੰਡਾਂ ਦੀ ਬਹੁਤ ਆ ਜਾਂਦੀ ਆ। ਸੈਂਕੜੇ ਦੇ ਹਿਸਾਬ ਨਾਲ ਜਿਹੜੀ ਸੰਗਤ ਆ ਪ੍ਰਸ਼ਾਦਾ ਛਕਦੀ ਆ ਅਖੰਡ ਪਾਠ ਸਾਹਿਬ ਦੇ ਵਿੱਚ।